ਅੱਤਵਾਦੀਆਂ ਦੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਵੱਲੋਂ ਪਾਕਿਸਤਾਨ ਵਿਰੁੱਧ ਕੀਤੀ ਗਈ ਸਿੰਦੂਰ ਕਾਰਵਾਈ ਮਗਰੋਂ ਇਹਤਿਆਤ ਵਜੋਂ ਭਾਰਤ ਨੇ ਕਰਤਾਰਪੁਰ ਲਾਂਘਾ ਬੰਦ ਕਰ ਦਿੱਤਾ ਸੀ। ਸਰਕਾਰ ਵੱਲੋਂ ਇਸ ਫੈਸਲੇ ਵਿਰੁੱਧ ਸਿੱਖ ਸੰਗਤਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਮੰਗ ਕੀਤੀ ਜਾ ਰਹੀ ਹੈ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਇਸ ਲਾਂਘੇ ਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ। ਇਸ ਮੰਗ ਦੇ ਚੱਲਦਿਆਂ ਅਕਾਲ ਯੂਥ ਜਥੇਬੰਦੀ ਦੇ ਨੇਤਾਵਾਂ ਨੇ ਅੱਜ ਪਟਿਆਲਾ ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੂੰ ਮੰਗ ਪੱਤਰ ਦਿੱਤਾ ਤੇ ਲੋਕ ਸਭਾ ਵਿੱਚ ਕਰਤਾਰਪੁਰ ਲਾਂਘਾ ਖੋਲ੍ਹਣ ਦੀ ਮੰਗ ਉਠਾਉਣ ਲਈ ਪੁਰਜ਼ੋਰ ਅਪੀਲ ਕੀਤੀ।
ਦੇਖੋ ਜੀ, ਅਸੀਂ ਅੱਜ ਸਮੂਹ ਜਥੇਬੰਦੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਇੱਥੇ ਡਾਕਟਰ ਗਾਂਧੀ ਨੂੰ ਮਿਲਣ ਆਏ ਹਾਂ। ਇੱਥੇ ਇਹੀ ਮੰਗ ਸੀਗੀ ਕਿ ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਕਹਿ ਕੇ ਪ੍ਰਚਲਿਤ ਵੀ ਹੋਇਆ ਤੇ ਉਹ ਖੁੱਲ੍ਹਿਆ ਵੀ ਇਸੇ ਨਾਂ ਤੇ ਸੀ। ਤੇ ਕੋਰੀਡੋਰ ਦਾ ਮਤਲਬ ਪਹਿਲਾਂ ਕੀ ਹੈ, ਸਾਨੂੰ ਸਮਝਣਾ ਚਾਹੀਦਾ। ਦੇਖੋ, ਇਹ ਜੰਗ ਲੱਗੀ ਹੈ, ਇਹਦਾ ਸਾਰਿਆਂ ਨੂੰ ਦੁੱਖ ਸੀਗਾ, ਭਾਵੇਂ ਕਿਸੇ ਦਾ ਵੀ ਨੁਕਸਾਨ ਹੋਇਆ, ਭਾਵੇਂ ਉਹ ਕਸ਼ਮੀਰ ਦੇ ਵਿੱਚ ਲੋਕ ਮਾਰੇ ਗਏ, ਉਹਦਾ ਵੀ ਸਾਨੂੰ ਦੁੱਖ ਸੀਗਾ ਕਿ ਉਹ ਚੰਗਾ ਨਹੀਂ ਹੋਇਆ। ਪਰ ਜੰਗ ਦੇ ਦੌਰਾਨ ਭਾਰਤ ਸਰਕਾਰ ਨੇ ਕਿਹਾ ਸੀਗਾ ਕਿ ਕੁਝ ਦਿਨਾਂ ਲਈ ਸਿਕਿਉਰਿਟੀ ਦੇ ਪਰਪਸ ਵਜੋਂ ਅਸੀਂ ਇਹਨੂੰ ਕੋਰੀਡੋਰ ਨੂੰ ਬੰਦ ਕਰ ਰਹੇ ਹਾਂ। ਸੋ ਹੁਣ ਹਾਲਾਤ ਉਵੇਂ ਦੇ ਨਹੀਂ ਹੈਗੇ, ਆਮ ਵਰਗੇ ਨੇ। ਇਸ ਕਰਕੇ ਜਿਹੜੀ ਇਹ ਧਰਤੀ ਹੈ, ਇਹ ਇਕੱਲਾ ਸਥਾਨ ਨਹੀਂ ਹੈਗਾ, ਇਹ ਗੁਰੂ ਨਾਨਕ ਸਾਹਿਬ ਦਾ ਉਹ ਸਥਾਨ ਨੇ ਜਿੱਥੇ ਉਹਨਾਂ ਨੇ 18 ਸਾਲ ਇੱਕ ਸਮਾਂ ਉੱਥੇ ਬਤੀਤ ਕੀਤਾ, ਉੱਥੇ ਭਗਤੀ ਕੀਤੀ ਹੈ, ਉੱਥੇ ਸੰਗਤਾਂ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਰਹੀਆਂ ਨੇ। ਤੇ ਇਹ ਸਿੱਖਾਂ ਦੇ ਲਈ ਉਹ ਇਕੱਲਾ ਸਥਾਨ ਨਹੀਂ, ਉਹ ਸਾਡੇ ਦਿਲਾਂ ਦੀ ਧੜਕਣ ਹੈ। ਤੇ ਦੋ ਜਿਹੜੇ ਮੁਲਕ ਨੇ, ਜਿਨ੍ਹਾਂ ਦੇ ਅੰਦਰ ਦੋ ਦੁਸ਼ਮਣੀ ਕਰਕੇ ਮੁਲਕ ਜਾਣੇ ਜਾਂਦੇ ਨੇ, ਉਹ ਮੁਲਕਾਂ ਦੇ ਅੰਦਰ ਇੱਕ ਵੱਡਾ ਇੱਕ ਸਥਾਨ ਜਿਹੜਾ ਪਲੇਸ ਹੈਗਾ ਸ਼ਾਂਤੀ ਦਾ, ਜਿੱਥੋਂ ਸਰਬੱਤ ਦੇ ਭਲੇ ਦੀ ਆਵਾਜ਼ ਜਾਂਦੀ ਹੈ, ਉਹ ਹੈਗਾ ਕਰਤਾਰਪੁਰ ਸਾਹਿਬ। ਤੇ ਉਹ ਸਥਾਨ ਨੂੰ ਤੁਸੀਂ ਬੰਦ ਕਰ ਦਿਓ ਤੇ ਸ਼ਾਂਤੀ ਕਿੱਥੋਂ ਆਉਣੀ ਹੈ? ਸੋ ਸਾਡੀ ਜਿੱਥੇ ਡਾਕਟਰ ਧਰਮਵੀਰ ਜੀ ਨੂੰ ਬੇਨਤੀ ਹੈ, ਉੱਥੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਜਿਹੜੇ ਹੋਰ ਗ੍ਰਹਿ ਮੰਤਰੀ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਇਹ ਲਾਂਘਾ ਏ, ਇਹ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਇਹਨੂੰ ਖੋਲ੍ਹਿਆ ਜਾਵੇ ਤਾਂ ਕਿ ਉੱਥੇ ਸਿੱਖ ਸੰਗਤਾਂ ਜਾ ਕੇ ਦਰਸ਼ਨ ਕਰਨ। ਇਹਦੇ ਨਾਲ ਅਸੀਂ ਕੁਝ ਮੰਗਾਂ ਹੋਰ ਐਡ ਕੀਤੀਆਂ ਨੇ ਕਿ ਜਿਹੜੀ ਗਿਣਤੀ ਹੈ, ਗਿਣਤੀ ਵੀ ਵਧਾਈ ਜਾਵੇ, ਜਿਹੜੇ ਰੋਜ਼ਾਨਾ ਸ਼ਰਧਾਲੂ ਜਾਂਦੇ ਨੇ, ਤੇ ਜਦੋਂ ਗੁਰਪੁਰਬ ਹੁੰਦਾ ਖਾਸ ਤੌਰ, ਉਦੋਂ ਜ਼ਰੂਰ ਖੁੱਲ੍ਹ ਦਿੱਤੀ ਜਾਵੇ। ਤੇ ਹੁਣ ਪਾਸਪੋਰਟ ਦੀ ਫੋਟੋਕਾਪੀ ਨਾਲ ਜਾਣ ਦਿੱਤਾ ਜਾਂਦਾ। ਸੋ ਇੰਨੇ ਜਿਹੜੇ ਬਜ਼ੁਰਗ ਲੋਕ ਨੇ, ਉਹਨਾਂ ਦੇ ਪਾਸਪੋਰਟ ਨਹੀਂ ਵੀ ਹੈਗੇ ਪੰਜਾਬ ਦੇ ਅੰਦਰ। ਸੋ ਮੈਂ ਚਾਹੁੰਦਾ ਸਰਕਾਰ ਨੂੰ ਇਹ ਵੀ ਬੇਨਤੀ ਹੈ ਕਿ ਸਿਰਫ ਆਧਾਰ ਕਾਰਡ ਜਾਂ ਕੋਈ ਹੋਰ ਪ੍ਰਮਾਣ ਪੱਤਰ ਜਿਹਨੂੰ ਵੈਰੀਫਾਈ ਕਰਕੇ ਉੱਧਰ ਜਾਣ ਦਿੱਤਾ ਜਾਵੇ, ਤਾਂ ਕਿ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਹੈ ਉਹ ਕਰਤਾਰਪੁਰ ਸਾਹਿਬ ਦੇ, ਗੁਰੂ ਨਾਨਕ ਸਾਹਿਬ ਦੀ ਜਿਹੜਾ ਸਥਾਨ ਹੈ, ਉਹਦੇ ਕਰ ਸਕਣ। ਇੱਕ ਹੋਰ ਇਹਦੇ 'ਚ ਗੱਲ ਐਡ ਕਰਾਂਗਾ ਕਿ ਭਾਰਤ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਤੇ ਸਕਿੰਟਾਂ 'ਚ ਬੰਦ ਕਰਤਿਆ, ਪਰ ਜਿਹੜਾ ਗੁਜਰਾਤ ਦੇ ਰਾਹੀਂ ਵਪਾਰ ਹੋ ਰਿਹਾ ਕਰੋੜਾਂ ਅਰਬਾਂ ਡਾਲਰ ਦਾ, ਉਹ ਜਿਹੜਾ ਵਪਾਰ ਹੈ, ਉਹਨੂੰ ਕਿਉਂ ਨਹੀਂ ਰੋਕਿਆ ਗਈ? ਉਹ ਵੀ ਪਾਕਿਸਤਾਨ ਨਾਲ ਹੈ, ਅਫਗਾਨਿਸਤਾਨ ਨਾਲ ਹੈ, ਹੋਰ ਜਿਹੜੇ ਮੁਲਕ ਨੇ ਉਹਨਾਂ ਨਾਲ ਹੈ। ਹੋਰ ਇੱਕ ਨਵੀਂ ਗੱਲ ਹੋਈ ਹੈ ਕਿ ਸ਼ਿਪਕਿਲਾ ਜਿਹੜਾ ਪਾਸ ਹੈ ਹਿਮਾਚਲ ਦੇ ਵਿੱਚ, ਉਹ ਥੋੜ੍ਹੇ ਦਿਨ ਪਹਿਲਾਂ ਜਿਹੜਾ ਖੋਲ੍ਹਿਆ ਗਿਆ, ਜਿਹੜਾ ਤਿੱਬਤ, ਚਾਈਨਾ ਤੇ ਇੰਡੀਆ ਦਾ ਸਾਂਝਾ ਉੱਥੇ ਬਾਰਡਰ ਹੈ, ਜਿਹੜਾ 1962 ਤੋਂ ਬੰਦ ਪਿਆ, ਜਦੋਂ ਦੀ ਚਾਈਨਾ ਦੇ ਨਾਲ ਲੜਾਈ ਹੋਈ ਹੈ। ਤੇ ਉਹ ਜਦੋਂ ਖੋਲ੍ਹ ਤੇ ਚਾਈਨਾ ਨਾਲ, ਉਹ ਵੀ ਉਹ ਥਾਂ ਖੋਲ੍ਹੀ ਗਈ ਹੈ ਜਿੱਥੇ ਭਾਰਤ ਸਰਕਾਰ ਦਾਅਵਾ ਕਰਦੀ ਹੈ ਕਿ ਉਹ ਕਸ਼ਮੀਰ ਹੈ ਜਿਹੜਾ ਚਾਈਨਾ ਨੇ ਕਬਜ਼ਾ ਕੀਤਾ ਹੋਇਆ ਸਾਡਾ। ਤੇ ਜੇ ਤੁਸੀਂ ਉੱਥੇ ਸਾਰਾ ਕੁਝ ਖੋਲ੍ਹ ਸਕਦੇ ਹੋ, ਤੇ ਇਹ ਤਾਂ ਇੱਕ ਸਰਬੱਤ ਦਾ ਭਲਾ ਮੰਗਣ ਵਾਲੀ ਥਾਂ ਹੈ, ਉਹ ਕਿਉਂ ਨਹੀਂ ਖੋਲ੍ਹ ਸਕਦੇ? ਸੋ ਇਹਨੂੰ ਪਹਿਲ ਦੇ ਆਧਾਰ ਤੇ ਖੋਲ੍ਹਣਾ ਚਾਹੀਦਾ।
ਅਕਾਲ ਯੂਥ ਦਾ ਜੋ ਡੈਪੂਟੇਸ਼ਨ ਆਏ ਨੇ, ਜੋ ਸਤਿਕਾਰਯੋਗ ਦੋਸਤ ਆਏ ਨੇ, ਬਜ਼ੁਰਗ ਆਏ ਨੇ, ਇਹਨਾਂ ਦੀ ਬਹੁਤ ਵਾਜਬ ਮੰਗ ਹੈਗੀ ਹੈ ਔਰ ਪੰਜਾਬ ਦੀ ਧਾਰਮਿਕ ਸਾਂਝ ਹੈ, ਜਜ਼ਬਾਤੀ ਸਾਂਝ ਹੈ। ਜਿੰਨੇ ਵੀ ਸਿੱਖ ਸੰਸਥਾਨ ਮਤਲਬ ਜਾਂ ਪਵਿੱਤਰ ਥਾਵਾਂ ਪਾਕਿਸਤਾਨ 'ਚ ਰਹਿ ਗਈਆਂ, ਚਾਹੇ ਨਨਕਾਣਾ ਸਾਹਿਬ ਹੈ, ਚਾਹੇ ਉਹ ਪੰਜਾ ਸਾਹਿਬ ਹੈ, ਚਾਹੇ ਉਹ ਕਰਤਾਰਪੁਰ ਸਾਹਿਬ ਹੈ, ਤਾਂ ਉਹਨਾਂ ਨਾਲ ਪੰਜਾਬ ਦੀ ਜਿਹੜੀ ਚੜ੍ਹਦਾ ਪੰਜਾਬ ਹੈ, ਇਹਦੀ ਲਹਿੰਦੇ ਪੰਜਾਬ 'ਚ ਇਹਦੀ ਸਾਰੀਆਂ ਇੱਕ ਰਵਾਇਤ ਹੈ ਜਾਂ ਰਵਾਇਤਾਂ ਹੈਗੀਆਂ ਜਾਂ ਇੱਕ ਵਿਰਸਾ ਵਿਰਾਸਤ ਸਾਰੀ ਜੁੜੀ ਹੋਈ ਹੈਗੀ, ਉਹ ਧਾਰਮਿਕ ਵਿਰਸਾ ਖਾਸ ਤੌਰ ਤੇ। ਤੇ ਇਸ ਕਰਕੇ ਕਿ ਜਦੋਂ ਲਾਂਘਾ ਖੁੱਲ੍ਹਿਆ ਸੀਗਾ, ਨਵਜੋਤ ਸਿੱਧੂ ਹੋਰਾਂ ਨੇ ਆਪਣੇ ਨਿੱਜੀ ਤਾਅਲੁਕਾਤ ਵਰਤ ਕੇ ਇਮਰਾਨ ਖਾਨ ਹੋਰਾਂ ਨਾਲ ਮਤਲਬ ਇਹ ਲਾਂਘੇ ਦੀ ਉੱਦਮ ਕੀਤਾ ਸੀਗਾ, ਤਾਂ ਸਾਰੇ ਪੰਜਾਬੀ ਜਗਤ ਨੇ, ਸਾਰੇ ਪੰਜਾਬ ਨੇ, ਸਾਰੇ ਔਰ ਖਾਸ ਕਰਕੇ ਸਿੱਖ ਜਗਤ ਨੇ ਬੜੀ ਖੁਸ਼ੀ ਮਨਾਈ ਸੀ ਕਿ ਇਹ ਚਿਰੋਕਣੀ ਮੰਗ ਹੈਗੀ ਹੈ ਦਰਬਾਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ, ਉਹ ਪੂਰੀ ਹੋਈ ਹੈ। ਤੇ ਜੋ ਸੰਗਤਾਂ ਸੀਗੀਆਂ ਵਹੀਰਾਂ ਘੱਤ ਕੇ ਸਾਲਾਂ ਬੱਧੀ ਇਸ, ਹਾਲਾਂਕਿ ਇੰਨਾ ਆਜ਼ਾਦਾਨਾ ਤੌਰ ਤੇ ਲਾਂਘਾ ਨਹੀਂ ਸੀ ਖੁੱਲ੍ਹਿਆ, ਕੁਝ ਬੰਦਸ਼ਾਂ ਸੀਗੀਆਂ, ਤੇ ਉਹਦੇ ਬਾਵਜੂਦ ਲੋਕੀ ਬਹੁਤ ਵੱਡੀ ਤਾਦਾਦ ਵਿੱਚ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਤੇ ਉੱਥੇ ਸੇਵਾ ਸੰਭਾਲ ਕਰਨ ਵਾਸਤੇ ਜਾਂਦੇ ਰਹੇ ਨੇ। ਤੇ ਆਹ ਜੋ ਹੁਣ ਨਵੀਂ ਨਵੀਂ ਕਸ਼ੀਦਗੀ ਪੈਦਾ ਹੋਈ ਹੈ ਪਹਿਲਗਾਮ ਘਟਨਾ ਤੋਂ ਬਾਅਦ ਹਿੰਦੁਸਤਾਨ ਪਾਕਿਸਤਾਨ ਦਰਮਿਆਨ, ਨਾ ਸਿਰਫ ਵਾਘਾ ਬਾਰਡਰ ਪਰਮਾਨੈਂਟ ਤੌਰ ਤੇ ਬੰਦ ਕਰ ਦਿੱਤਾ ਗਿਆ, ਬਲਕਿ ਜਿਹੜਾ ਕਰਤਾਰਪੁਰ ਦਾ ਲਾਂਘਾ ਸੀਗਾ, ਜਿਹਦਾ ਇਸ ਸਾਰੇ ਝਗੜੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ, ਜਿਹੜਾ ਇੱਕ ਮੁਕੱਦਸ ਥਾਂ ਵਾਸਤੇ ਇੱਕ ਧਾਰਮਿਕ ਰਸਤਾ ਸੀਗਾ, ਇੱਕ ਧਾਰਮਿਕ ਜਜ਼ਬਾਤਾਂ ਦੀ ਸਾਂਝ ਵਾਲਾ ਰਸਤਾ ਸੀਗਾ, ਉਹ ਰਸਤਾ ਵੀ ਬੰਦ ਕਰ ਦਿੱਤਾ ਗਿਆ, ਉਹ ਮਾਰਗ ਵੀ ਬੰਦ ਕਰ ਦਿੱਤਾ ਗਿਆ। ਤੇ ਮੈਂ ਅੱਜ ਹੀ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਆਪਣੇ ਗ੍ਰਹਿ ਮੰਤਰੀ ਸਾਹਿਬ ਨੂੰ ਤੇ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖਣ ਜਾ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦੀਆਂ, ਖਾਸ ਤੌਰ ਤੇ ਸਿੱਖ ਜਗਤ ਦੀਆਂ ਜੋ ਜਜ਼ਬਾਤੀ ਸਾਂਝ ਹੈਗੀ ਹੈ, ਉਹਦੇ ਮੱਦੇਨਜ਼ਰ ਔਰ ਜੋ ਇੱਕ ਤੁਸੀਂ ਬਹੁਤ ਚੰਗਾ ਉੱਦਮ ਕੀਤਾ ਸੀ ਕਿ ਲਾਂਘਾ ਖੋਲ੍ਹਿਆ ਸੀ, ਪ੍ਰਧਾਨ ਮੰਤਰੀ ਵੀ ਉਸ ਵਿੱਚ ਸ਼ਾਮਲ ਸੀਗੇ ਇਸ ਉੱਦਮ ਵਿੱਚ, ਔਰ ਪੰਜਾਬ ਨੇ ਸ਼ੁਕਰਗੁਜ਼ਾਰ ਵੀ ਕੀਤਾ ਸੀਗਾ ਸੈਂਟਰਲ ਗਵਰਨਮੈਂਟ ਦਾ ਤੇ ਸਾਰੀਆਂ ਉਹਨਾਂ ਤਾਕਤਾਂ ਦਾ, ਉਹਨਾਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਇਸ ਵਿੱਚ ਰੋਲ ਨਿਭਾਇਆ ਸੀਗਾ। ਤੇ ਅਸੀਂ ਬੇਨਤੀ ਕਰਾਂਗੇ ਕਿ ਲਾਂਘਾ ਜਲਦੀ ਜਲਦੀ ਖੋਲ੍ਹਿਆ ਜਾਵੇ ਤਾਂ ਜੋ ਨਾ ਸਿਰਫ ਕਰਤਾਰ ਸਾਹਿਬ ਤੇ ਹੋਰ ਜਿਹੜੀਆਂ ਅਲੱਗ-ਅਲੱਗ ਥਾਵਾਂ ਨੇ, ਜੋ ਬੰਦਿਸ਼ਾਂ ਲਾਈਆਂ ਗਈਆਂ ਨੇ ਭਾਰਤੀ ਯਾਤਰੀਆਂ ਵਾਸਤੇ, ਖਾਸ ਤੌਰ ਤੇ ਸਿੱਖ ਸ਼ਰਧਾਲੂਆਂ ਵਾਸਤੇ, ਨਨਕਾਣਾ ਸਾਹਿਬ ਜਾਣ ਵਾਸਤੇ ਜਾਂ ਹੋਰ ਜੋ ਆਪਣੇ ਮੁਕੱਦਸ ਥਾਂ ਹੈਗੇ ਪਾਕਿਸਤਾਨ ਵਿੱਚ, ਉਹਨਾਂ ਵਾਸਤੇ ਰਾਹ ਖੋਲ੍ਹਿਆ ਜਾਵੇ, ਉਹਨਾਂ ਵਾਸਤੇ ਜਿਹੜੀਆਂ ਬੰਦਿਸ਼ਾਂ ਹੈਗੀਆਂ ਹਟਾਈਆਂ ਜਾਣ, ਕਿਉਂਕਿ ਇਹ ਸਾਡੀ ਸਦੀਆਂ ਪੁਰਾਣੀ ਜਜ਼ਬਾਤੀ ਤੇ ਧਾਰਮਿਕ ਸਾਂਝ ਹੈ, ਜਿਹੜਾ ਲਹਿੰਦਾ ਪਾਕਿਸਤਾਨ ਹੈ, ਚੜ੍ਹਦੇ ਪੰਜਾਬ ਦੀ ਲਹਿੰਦੇ ਪੰਜਾਬ ਨਾਲ ਸਾਡੀ ਜਜ਼ਬਾਤੀ ਤੇ ਧਾਰਮਿਕ ਸਾਂਝ ਹੈ ਜੀ।